ਸੰਤ ਵਡਾਈ ਹਰ ਜਸ ਚੀਨੀ।
ਉਹਨਾਂ ਸੰਤ ਜਨਾਂ ਦੀ, ਬੰਦਗੀ ਕਰਨ ਵਾਲਿਆਂ ਦੀ ਵਡਿਆਈ ਕਿਉਂ ਹੈ? ਕਿਉਂਕਿ ਹਰ ਜਸ ਚੀਨੀ, ਉਹਨਾਂ ਨੇ ਵਾਹਿਗੁਰੂ ਦਾ ਜਸ ਅੰਦਰ ਦੀ ਸੁਰਤ ਵਿੱਚ ਸਮਝਣਾ ਕਰ ਲਿਆ। ਨਾਮ ਸਿਮਰਨ ਨਾਲ ਤੇ ਵਾਹਿਗੁਰੂ ਦੇ ਜਸ ਨਾਲ ਜੁੜੇ ਹੋਏ ਨੇ। ਉਸ ਦੇ ਨਾਲ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਉਹਨਾਂ ਦੀ ਸਾਰੇ ਸੰਸਾਰ ਵਿੱਚ ਵਡਿਆਈ ਹੁੰਦੀ ਹੈ ਜੀ।
ਅਨੰਦ ਸੰਤਨ ਕੈ ਭਗਤ ਗੋਵਿੰਦ।
ਅਨੰਦ ਸੰਤਨ ਕੈ, ਇੱਥੇ ਸੰਤਨ ਸ਼ਬਦ ਵਰਤਿਆ। ਸੰਤਨ, ਬੰਦਗੀ ਸਿਮਰਨ ਕਰਨ ਵਾਲਿਆਂ ਦੀ ਬਹੁਤਾਤ, ਇਕੱਤਰਤਾ। ਅਨੰਦ ਸੰਤਨ ਕੈ ਭਗਤ ਗੋਬਿੰਦ, ਉਹ ਗੋਬਿੰਦ ਦੀ ਭਗਤੀ ਵਿੱਚ ਬੰਦਗੀ ਸਿਮਰਨ ਕਰਨ ਵਾਲੇ ਸਾਰੀ ਸਾਧ ਸੰਗਤ, ਸਾਰੇ ਸੰਤ ਜਨ ਉਹ ਜੁੜੇ ਹੁੰਦੇ ਹਨ ਜੀ।
ਸੂਖ ਸੰਤਨ ਕੈ ਬਿਨਸੀ ਚਿੰਦ।
ਬੇਨਤੀ ਕਰਾਂਗਾ, ਜਿੱਥੇ ਸਿਮਰਨ ਹੋਵੇਗਾ ਉੱਥੇ ਚਿੰਤਾ ਕਿਉਂ ਰਹੇਗੀ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਉੱਥੇ ਕਲ ਕਲੇਸ਼ ਮੁੱਕ ਜਾਂਦੇ ਨੇ, ਉੱਥੇ ਚਿੰਤਾ ਮੁੱਕ ਜਾਂਦੀ ਹੈ। ਮੈਂ ਇੱਕੋ ਹੀ ਅਰਜ਼ ਕਰਨ ਲੱਗਾ, ਅੱਜ ਥੋੜ੍ਹੀ ਗੱਲ ਧਿਆਨ 'ਚ ਰੱਖਿਓ। ਔਰ ਘਰ ਘਰ ਚਿੰਤਾ ਕਈ ਤਰ੍ਹਾਂ ਦੀ ਹੋ ਗਈ ਹੈ। ਬੱਚਿਆਂ ਦੀ ਚਿੰਤਾ, ਅੱਜ ਪੈਸੇ ਕਮਾਉਣ ਦੀ ਚਿੰਤਾ, ਆਏ ਹੋਏ ਪੈਸੇ ਨੂੰ ਸੰਭਾਲਣ ਦੀ ਚਿੰਤਾ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਮੈਂ ਬੇਨਤੀ ਕਰਾਂਗਾ, ਅੱਜ ਸਰੀਰਕ ਰੋਗ ਦੀ ਚਿੰਤਾ, ਬੱਚਿਆਂ ਦੇ ਰਿਸ਼ਤੇ ਨਾਤਿਆਂ ਦੀ ਚਿੰਤਾ। ਮੇਰੇ ਪਾਤਸ਼ਾਹ ਕਹਿੰਦੇ ਨੇ, ਭਲਿਆ ਤੂੰ ਚਿੰਤਾ ਨਾ ਕਰ, ਤੂੰ ਚਿੰਤਨ ਕਰ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਚੂੰਕਿ ਬੰਦਗੀ ਸਿਮਰਨ ਕਰਨ ਵਾਲੇ ਆਨੰਦ ਵਿੱਚ ਰਹਿੰਦੇ ਨੇ, ਉਹਨਾਂ ਦੇ ਅੰਦਰ ਮੈਂ ਬੇਨਤੀ ਕਰਾਂ ਚਿੰਤਾ ਬਿਨਸ ਜਾਂਦੀ ਹੈ, ਬਲਕਿ ਨਿਸ਼ਚਿੰਤ ਹੋ ਕੇ, ਚੂੰਕਿ ਅਚਿੰਤ ਕੰਮ ਕਰੈ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਤੂੰ ਚਿੰਤਨ ਕਰ, ਵਾਹਿਗੁਰੂ ਤੇਰੀ ਕੰਮਕਾਰ ਦੀ ਚਿੰਤਾ ਆਪ ਕਰਨਗੇ। ਤੂੰ ਸਿਮਰਨ ਵਿੱਚ ਜੁੜ, ਤੇਰੀਆਂ ਸਾਰੀਆਂ ਚਿੰਤਾਵਾਂ ਵਾਹਿਗੁਰੂ ਆਪ ਮਿਟਾ ਦੇਵਣਗੇ ਜੀ।
ਜਹ ਸਾਧ ਸੰਤਨ ਹੋਵਹਿ ਇਕੱਤਰ।
ਤਹ ਹਰ ਜਸ ਗਾਵੈ ਨਾਦ ਕਵਿਤ।
ਜਿੱਥੇ ਸਾਧ ਸੰਤਨ ਇਕੱਤਰ ਹੁੰਦੇ ਨੇ, ਸੰਗਤ ਜੁੜ ਬੈਠਦੀ ਹੈ। ਮੈਂ ਬੇਨਤੀ ਕਰਾਂ, ਉੱਥੇ ਕੀ ਕੀਤਾ ਜਾਂਦਾ? ਉੱਥੇ ਚੁਗਲੀ ਨਿੰਦਾ ਨਹੀਂ ਕੀਤੀ ਜਾਂਦੀ, ਉੱਥੇ ਘਰਾਂ ਦੇ ਰਿਸ਼ਤਿਆਂ ਨਾਤਿਆਂ ਦੀ ਗੱਲ ਨਹੀਂ ਕੀਤੀ ਜਾਂਦੀ, ਉੱਥੇ ਕਾਰੋਬਾਰੀ ਖੇਤਰ ਦੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਉੱਥੇ ਰਾਜਨੀਤਿਕ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਉੱਥੇ ਵਾਹਿਗੁਰੂ ਦਾ ਯਸ਼ ਗਾਇਆ ਜਾਂਦਾ ਹੈ। ਜਹ ਸਾਧ ਸੰਤਨ ਹੋਵੈ ਇਕੱਤਰ, ਚੂਕੇ ਹੋਏ ਇਕੱਤਰ ਮਿਲੋ ਮੇਰੇ ਭਾਈ। ਇਕੱਤਰਤਾ ਸਟੇਸ਼ਨ ਤੇ, ਏਅਰਪੋਰਟ ਤੇ, ਭੀੜ ਭੜੱਕੇ ਵਾਲੇ ਬਾਜ਼ਾਰਾਂ 'ਚ ਬਹੁਤ ਹੋ ਜਾਂਦੀ ਹੈ, ਪਰ ਬੇਨਤੀ ਕਰਾਂ, ਉਸ ਭੀੜ ਭੜੱਕੇ ਵਿੱਚ ਨਾ ਤਾਂ ਕੋਈ ਆਪੂ ਸਾਂਝ ਕਰਦੇ ਨੇ ਲੋਕ, ਨਾ ਉੱਥੇ ਕੋਈ ਰੱਬ ਦੇ ਗੁਣ ਗਾਉਂਦੇ ਨੇ ਲੋਕ, ਆਪੋ ਧਾਪੀ ਪਈ ਤੇ ਦੌੜੇ ਜਾਂਦੇ ਨੇ। ਪਰ ਜਿੱਥੇ ਇਹੋ ਜਿਹੀ ਇਕੱਤਰਤਾ ਬਣ ਜਾਂਦੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਇੱਥੇ ਲਿਵ ਜੋੜੀ ਜਾਂਦੀ, ਇੱਥੇ ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾਂ ਵਿਛਾਏ, ਤਹ ਹਰ ਜਸ ਗਾਵੈ ਨਾਦ ਕਵਿਤ। ਇੱਥੇ ਹਰੀ ਜਸ ਗਾਇਆ ਜਾਂਦਾ, ਇੱਥੇ ਨਾਦ, ਇੱਥੇ ਸੰਗੀਤ ਰਾਹੀਂ ਵਾਹਿਗੁਰੂ ਦੇ ਗੁਣ ਕੀਰਤਨ ਰੂਪ ਵਿੱਚ ਗਾਏ ਜਾਂਦੇ ਨੇ। ਇੱਥੇ ਮਿਲ ਬੈਠ ਕੇ ਵਾਹਿਗੁਰੂ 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 ਵਾਹਿਗੁਰੂ। ਤਹ ਹਰ ਜਸ ਗਾਵੈ ਨਾਦ ਕਵਿਤ। ਇੱਥੇ ਉਹ ਕਵਿਤਾ ਗਾਈ ਜਾਂਦੀ ਹੈ, ਲੋਕ ਜਾਣੈ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਮੈਂ ਬੇਨਤੀ ਕਰਾਂ, ਵਾਹਿਗੁਰੂ ਦੇ ਸਿਮਰਨ ਅਭਿਆਸੀਆਂ ਦੀ ਸੰਗਤ ਮਿਲ ਬੈਠਦੀ, ਉਹ ਇੰਜ ਆਪਸ ਵਿੱਚ ਮਿਲ ਬੈਠ ਕੇ ਜੁੜ ਜਾਂਦੇ। ਜੈਸੇ ਤੋ ਮਰਾਲ ਮਾਲ ਬੈਠਤ ਹੈ ਮਾਨਸਾਰ, ਮੁਕਤਾ ਅਮੋਲ ਖਾਏ ਖਾਏ ਬਿਗਸਾਤ ਹੈ। ਜੈਸੇ ਦਰੁਮ ਛਾਇਆ ਮਿਲ ਬੈਠਤ ਅਨੇਕ ਪੰਛੀ, ਖਾਏ ਖਾਏ ਫਲ ਮਦਰ ਬਚਨ ਕੈ ਸੁਹਾਤ ਹੈ। ਜੈਸੇ ਤੋ ਸੁਜਨ ਮਿਲ ਬੈਠਤ ਹੈ ਪਾਕ ਸਾਲ, ਅਨਕ ਪ੍ਰਕਾਰ ਬਿੰਜਨਾਦ ਰਸ ਖਾਤ ਹੈ। ਤੈਸੇ ਗੁਰ ਸਿੱਖ ਮਿਲ ਬੈਠਤ ਹੈ ਧਰਮਸਾਲ, ਸਹਿਜ ਸ਼ਬਦ ਰਸ ਅੰਮ੍ਰਿਤ ਅਘਾਤ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਹੰਸ ਇਕੱਠੇ ਹੋਣਗੇ, ਮੋਤੀ ਚੁਗ ਚੁਗ ਖਾਵਣਗੇ। ਕਹਿੰਦੇ ਨੇ ਪੰਛੀ ਇੱਕ ਦਰਖਤ ਤੇ ਬੈਠਣਗੇ, ਉਸ ਦੇ ਫਲ ਖਾ ਕੇ ਮਿੱਠੀਆਂ ਮਿੱਠੀਆਂ ਬੋਲੀਆਂ ਬੋਲਣਗੇ। ਰਿਸ਼ਤੇਦਾਰ ਇਕੱਠੇ ਹੋ ਕੇ ਰਸੋਈ ਘਰ ਵਿੱਚ ਬੈਠਣਗੇ, ਭੋਜਨ ਦਾ ਰਸ ਮਾਣਨਗੇ, ਗੁਰਸਿੱਖ ਸੰਗਤ ਵਿੱਚ ਮਿਲ ਬੈਠਣਗੇ। ਉੱਥੇ ਸ਼ਬਦ ਨਾਲ ਸੁਰਤ ਟਿਕਾਉ ਵਿੱਚ ਲਿਆ ਕੇ ਸਹਿਜ ਵਿੱਚ ਸ਼ਬਦ ਦਾ ਰਸ ਪੀਵਣਗੇ। ਜਹ ਸਾਧ ਸੰਤਨ ਹੋਵੈ ਇਕੱਤਰ, ਤਹ ਹਰ ਜਸ ਗਾਵੈ ਨਾਦ ਕਵਿਤ।
ਸਾਧ ਸਭਾ ਬਹਿ ਆਨੰਦ ਬਿਸਰਾਮ।
ਸਾਧ ਸਭਾ ਵਿੱਚ ਕੀ ਹੈ? ਆਨੰਦ ਹੈ, ਵਿਸ਼ਰਾਮ, ਟਿਕਾਉ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਕਰ ਬੈਠੋ ਵਿਸ਼ਰਾਮ। ਇੱਥੇ ਸਰੀਰ ਟਿਕਿਆ ਹੈ, ਇੱਥੇ ਸੁਰਤ ਟਿਕੀ ਹੈ, ਇੱਥੇ ਕੰਨਾਂ ਦੀ ਸ਼ਰੋਤ ਟਿਕੀ ਹੈ, ਇੱਥੇ ਵਿਸ਼ਰਾਮ ਹੈ। ਮੈਂ ਬੇਨਤੀ ਕਰਾਂ, ਗੱਲ ਧਿਆਨ 'ਚ ਰੱਖਿਓ, ਰਾਤ ਸੌਂਦੇ ਹਾਂ, ਵਿਸ਼ਰਾਮ ਉਥੇ ਵੀ ਕਰਦੇ ਹਾਂ, ਪਰ ਸੁਪਨਿਆਂ ਦੀ ਦੁਨੀਆ ਵਿੱਚ ਚਲੇ ਜਾਂਦੇ ਹਾਂ, ਜੜ ਹੋ ਜਾਂਦੇ ਹਾਂ। ਵਿਸ਼ਰਾਮ ਸੰਗਤ ਵਿੱਚ ਵੀ ਕਰਦੇ ਹਾਂ, ਪਰ ਸੁਪਨਿਆਂ ਦੀ ਦੁਨੀਆ 'ਚ ਨਹੀਂ ਜਾਂਦੇ। ਇੱਥੇ ਜੜ ਨਹੀਂ ਹੁੰਦੇ, ਇੱਥੇ ਉਸ ਪ੍ਰਤੱਖ ਵਾਹਿਗੁਰੂ ਜੀ ਨੂੰ ਅਨੁਭਵ ਕਰਨ ਲੱਗ ਜਾਂਦੇ। ਸੰਗਤ ਵਿੱਚ ਬੈਠਦੇ ਹਾਂ, ਇੱਥੇ ਮਨ ਟਿਕਾਉ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਦਾ ਆਨੰਦ ਭੋਗਦਾ। ਇਸ ਕਰਕੇ ਮੇਰੇ ਸਾਹਿਬ ਕਹਿੰਦੇ ਨੇ, ਸਾਧ ਸਭਾ ਮੈਂ ਆਨੰਦ ਵਿਸ਼ਰਾਮ, ਇੱਥੇ ਆਨੰਦ ਤੇ ਟਿਕਾਉ ਬਣਦਾ ਹੈ ਜੀ।
ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਮਨਮੁਖਾਂ ਦਾ ਸੰਗ ਬਦਨਸੀਬੀ ਦਾ ਲੱਛਣ ਹੈ। ਬੰਦਗੀ ਸਿਮਰਨ ਕਰਨ ਵਾਲਿਆਂ ਦੀ ਸੰਗਤ ਰੱਬ ਦੀ ਰਹਿਮਤ ਦਾ ਪ੍ਰਤੀਕ ਹੈ। ਉਨ ਸੰਗ ਸੋ ਪਾਏ, ਬੰਦਗੀ ਸਿਮਰਨ ਕਰਨ ਵਾਲਿਆਂ ਦਾ ਸੰਗ ਉਹ ਪਾਵੇ ਜਿਸ ਮਸਤਕ ਕਰਾਮ, ਜਿਸ ਦੇ ਮਸਤਕ ਦੇ ਕਰਮ, ਜਿਸ ਦੇ ਵੱਡੇ ਭਾਗ ਨੇ, ਉਹ ਬੰਦਗੀ ਸਿਮਰਨ ਕਰਨ ਵਾਲਿਆਂ ਦਾ ਸੰਗ ਪ੍ਰਾਪਤ ਕਰਦਾ ਹੈ ਜੀ।